ਫਗਵਾੜਾ ਤੋਂ ਆਪ ਪਾਰਟੀ ਦੀ ਸਿਆਸੀ ਤਾਕਤ ਵਿੱਚ ਉਸ ਸਮੇਂ ਇਜ਼ਾਫਾ ਹੋਇਆ ਜਦੋਂ ਹਲਕਾ ਸੰਗਠਨ ਦੇ ਇੰਚਾਰਜ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦਵਿੰਦਰ ਰਾਮ ਦੀ ਅਗਵਾਈ ਵਿੱਚ ਮੈਡਮ ਰੁਪਿੰਦਰ ਕੌਰ ਹੋਠੀ ਆਪਣੀਆਂ ਹੋਰਨਾਂ ਮੈਂਬਰਾਂ ਨਾਲ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਸੰਬੰਧੀ ਕਰਵਾਏ ਗਏ ਸਮਾਗਮ ਦੌਰਾਨ ਸ਼ਾਮਲ ਹੋਏ ਮੈਂਬਰਾਂ ਨੇ ਕਿਹਾ ਕਿ ਉਹ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਹੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਉਨ੍ਹਾਂ ਕਿਹਾ ਕਿ ਪਾਰਟੀ ਵੱਲੋਂ ਕੀਤੇ ਕੰਮਾਂ ਨੂੰ ਦੇਖਦੇ ਹੋਏ 2027 ਦੀਆਂ ਚੋਣਾਂ ਵਿੱਚ ਵੀ ਇਸ ਵਾਰ ਪਾਰਟੀ ਦੀ ਹੀ ਜਿੱਤ ਹੋਵੇਗੀ।
ਭਾਜੀ, ਜਿਹੜੇ ਸਾਰੇ ਵੀ ਕੰਮ ਆ, ਸਾਡੇ ਚੇਅਰਮੈਨ ਸਾਹਿਬ ਜਿਨ੍ਹਾਂ ਨੂੰ ਅਹੁਦੇ ਮਿਲੇ ਸੰਗਠਨ ਦੇ, ਉਹਨਾਂ ਨੇ ਸਾਰਾ ਕੁਝ ਕੀਤਾ, ਠੀਕ ਆ। ਸੈਕੰਡਲੀ ਪਾਰਟੀ 'ਚ ਦੁਬਾਰਾ ਸੀ ਜੁਆਇਨਿੰਗ ਇਸ ਕਰਕੇ ਕੀਤੀ, ਇੱਕ ਮੈਂ ਲੋਕਲ ਬਾਡੀ ਕਰਕੇ ਪਾਰਟੀ ਛੱਡ ਕੇ ਗਈ ਸੀ ਕੋਈ ਪ੍ਰੋਬਲਮਸ ਕਰਕੇ, ਪਰ ਇਹਨਾਂ ਦੇ ਕਹਿਣ ਤੇ, ਸਮਝਾਉਣ ਤੇ, ਸੰਗਠਨ ਮੰਤਰੀ ਜੋ ਸਾਡੇ ਬਣੇ ਆ ਦਵਿੰਦਰ ਰਾਮ ਜੀ, ਇਹਨਾਂ ਦੇ ਕਹਿਣ ਤੇ ਸਾਰਾ ਇਕੱਠ ਜਿਹੜਾ ਹੋਇਆ ਆ, ਜੁਆਇਨਿੰਗ ਕੀਤੀ ਆ, ਔਰ ਇਹ ਤੋਂ ਵੱਧ ਵੀ ਜੁਆਇਨਿੰਗ ਕੀਤੀ ਜਾਊ ਸੀਗਾ। ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਵਾਪਸ ਆਪਣੇ ਪਰਿਵਾਰ 'ਚ ਆਈ ਹੈਗੀ ਆ ਔਰ ਇੰਨਾ ਇਕੱਠ ਹੋਇਆ ਹੈਗਾ ਆ।
ਮੈਨੂੰ ਮਤਲਬ ਮੇਰਾ ਜੁਆਇਨ ਕਰਨ ਦਾ ਮੇਨ ਮਕਸਦ ਸਰ ਇਹ ਹੈ ਕਿਉਂਕਿ ਮੇਰੇ ਕੁਝ ਟਾਈਮ ਤੋਂ ਮੇਰੇ ਬ੍ਰਦਰ ਉਮੇਸ਼ ਕੁਮਾਰ ਜੀ ਜੁੜੇ ਹੋਏ ਨੇ। ਇਹਨਾਂ ਦੇ ਮਤਲਬ ਕਿ ਇਹਨਾਂ ਦੀਆਂ ਚੀਜ਼ਾਂ, ਮਤਲਬ ਜੋ ਵੀ ਵਰਕ ਇਹ ਫਗਵਾੜੇ ਵਾਸਤੇ ਕਰ ਰਹੇ ਨੇ, ਇਹਨਾਂ ਤੋਂ ਮੋਟੀਵੇਟ ਹੋ ਕੇ ਮੈਂ ਇਸ ਚੀਜ਼ ਨੂੰ ਜੁਆਇਨ ਕੀਤਾ ਕਿ ਮਤਲਬ ਵਰਕ ਸਾਰੇ ਵਧੀਆ ਹੋ ਰਹੇ, ਇਸ ਕਰਕੇ ਆਪਾਂ ਵੀ ਅੱਗੇ ਆਉਣਾ ਚਾਹੁੰਦੇ ਇਸ
ਕੀ ਲੱਗ ਰਿਹਾ ਸਰਕਾਰ ਕਿੱਦਾਂ ਕੰਮਾਂ ਕਾਰਾਂ ਨੂੰ ਵਧੀਆ ਲੱਗ ਰਹੀ ਤੁਹਾਨੂੰ?
ਜੀ ਜੀ ਬਿਲਕੁਲ ਬਿਲਕੁਲ।
2027 ਦੇ ਇਲੈਕਸ਼ਨ ਨੂੰ ਕਿੱਦਾਂ ਦੇਖ ਰਹੇ ਹੋ?
ਜੀ, ਜਿੱਤ ਆਪਣੀ ਹੀ ਹੋਊਗੀ ਸਰ।
ਉਧਰ ਸ਼ਾਮਲ ਹੋਏ ਇਹਨਾਂ ਮੈਂਬਰਾਂ ਦਾ ਪਾਰਟੀ ਦੇ ਸੀਨੀਅਰ ਨੇਤਾਵਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਉਨ੍ਹਾਂ ਕਿਹਾ ਕਿ ਇਹਨਾਂ ਮੈਂਬਰਾਂ ਦੇ ਸ਼ਾਮਲ ਹੋਣ ਨਾਲ ਆਪ ਪਾਰਟੀ ਦਾ ਪਰਿਵਾਰ ਹੋਰ ਵੀ ਵੱਡਾ ਹੋਇਆ ਹੈ।
ਕੀ ਫਤਿਹ। ਅੱਜ ਸਾਡੇ ਮਾਨਯੋਗ ਚੇਅਰਮੈਨ ਮਾਰਕੀਟ ਕਮੇਟੀ ਔਰ ਸਾਡੇ ਫਗਵਾੜੇ ਹਲਕੇ ਦੀ ਸ਼ਾਨ, ਸਾਡੇ ਹਲਕਾ ਇੰਚਾਰਜ ਸੰਗਠਨ ਦਵਿੰਦਰ ਰਾਮ ਜੀ ਦੇ ਨੇਤਰਤਵ ਵਿੱਚ ਭੈਣ ਰੁਪਿੰਦਰ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਭੈਣਾਂ ਆਮ ਆਦਮੀ ਪਾਰਟੀ ਪਰਿਵਾਰ 'ਚ ਸ਼ਾਮਲ ਹੋਈਆਂ ਔਰ ਭੈਣ ਰੁਪਿੰਦਰ ਤਾਂ ਸਾਡੇ ਪਰਿਵਾਰ ਦੇ ਮੈਂਬਰ ਹੀ ਸੀ। ਅੱਜ ਇਹਨਾਂ ਦੀ ਘਰ ਵਾਪਸੀ ਹੋਈ ਹੈ। ਭੈਣ ਦਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਸਾਰੀਆਂ ਭੈਣਾਂ ਨੂੰ। ਔਰ ਸਾਡੇ ਅੱਜ ਹੱਥ ਹੋਰ ਮਜ਼ਬੂਤ ਹੋਏ ਆ, ਸਾਡਾ ਪਰਿਵਾਰ ਹੋਰ ਵੱਡਾ ਹੋਇਆ ਹੈ ਔਰ ਆਮ ਆਦਮੀ ਦੀ ਵੈਲਫੇਅਰ ਲਈ ਜਿਹੜੇ ਕੰਮ ਸਾਡੀ ਪਾਰਟੀ ਕਰ ਰਹੀ ਹੈ, ਸਾਨੂੰ ਪੂਰੀ ਉਮੀਦ ਹੈ ਕਿ 2027 ਦੇ ਵਿੱਚ ਸਾਡੀ ਦੁਬਾਰਾ ਸਰਕਾਰ ਬਣੇਗੀ ਤੇ ਪੰਜਾਬ ਦੇ ਲੋਕਾਂ ਦੀ ਅਸੀਂ ਸੇਵਾ ਫਿਰ ਮੁੜ ਕਰਾਂਗੇ।
ਉਧਰ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਕਿਹਾ ਕਿ ਸ਼ਾਮਲ ਹੋਏ ਮੈਂਬਰ ਜਿੱਥੇ ਵਧਾਈ ਦੇ ਪਾਤਰ ਨੇ, ਉੱਥੇ ਹੀ ਉਨ੍ਹਾਂ ਆਖਿਆ ਕਿ ਇਹਨਾਂ ਵਰਕਰਾਂ ਦਾ ਪਾਰਟੀ ਵਿੱਚ ਬਣਦਾ ਮਾਣ ਤੇ ਸਤਿਕਾਰ ਕੀਤਾ ਜਾਵੇਗਾ।
ਫਗਵਾੜਾ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਪਾਤਰ ਦੀ ਵਧਾਈ ਦਿੰਦਾ ਅਤੇ ਮੈਂ ਖੁਸ਼ੀ ਪ੍ਰਗਟ ਕਰਦਾ ਕਿ ਸਾਡੇ ਫਗਵਾੜਾ ਦੇ ਲਗਭਗ ਅੱਧੀ ਦਰਜਨ, ਦਰਜਨ ਤੋਂ ਵੱਧ ਮਹਿਲਾਵਾਂ ਜਿਹੜੀਆਂ ਪਾਰਟੀ ਦੀਆਂ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਦੇਖਦੇ ਖੁਸ਼ੀ ਨੂੰ ਦੇਖਦੇ ਹੋਏ ਅੱਜ ਸਾਡੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਉਹਨਾਂ ਦੇ ਵਿੱਚ ਮੈਡਮ ਪ੍ਰੀਤੀ ਜੀ, ਸੁਮਨ ਜੀ, ਕਾਂਤੀ ਆਂਟੀ ਜੀ, ਸੀਮਾ ਆਂਟੀ ਜੀ ਅਤੇ ਮੰਨਤ ਜੀ, ਰਜਨੀ ਜੀ ਤੇ ਪੂਜਾ ਜੀ ਤੇ ਮਮਤਾ ਜੀ। ਮੈਂ ਇਹਨਾਂ ਨੂੰ ਆਪਣੀ ਪਾਰਟੀ ਵਿੱਚ ਆਉਣ ਤੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਇਹਨਾਂ ਦਾ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਰਜਾ ਬਦਰਜਾ ਜਿੱਦਾਂ ਵੀ ਇਹਨਾਂ ਨੂੰ ਦਿੱਤਾ ਜਾਵੇਗਾ। ਅਤੇ ਮੈਂ ਨਾਲ ਹੀ ਇੱਕ ਹੋਰ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਮੈਡਮ ਰੁਪਿੰਦਰ ਕੌਰ ਹੋਠੀ ਜੀ, ਜਿਹੜੇ ਪਹਿਲਾਂ ਕਿਸੇ ਕਾਰਨ ਪਾਰਟੀਆਂ ਦੇ ਦੂਜੀਆਂ ਪਾਰਟੀਆਂ ਦੇ ਬਹਿਕਾਵੇ ਵਿੱਚ ਆ ਕੇ ਕਾਂਗਰਸ ਪਾਰਟੀ ਸ਼ਾਮਲ ਕਰ ਗਏ ਸਨ, ਪਰ ਹੁਣ ਉਹਨਾਂ ਨੂੰ ਦੁਬਾਰਾ ਘਰ ਵਾਪਸੀ ਅੱਜ ਕੀਤੀ ਜਾਵੇਗੀ। ਮੈਂ ਉਹਨਾਂ ਨੂੰ ਵੀ ਸਾਡੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਦੁਬਾਰਾ ਫੇਰ ਵਧਾਈ ਦਿੰਦਾ ਹਾਂ।